ਲੋਆਂ ਨੂੰ, ਨਜ਼ਰਬੰਦ ਲੋਆਂ ਨੂੰ, ਨਜ਼ਰਬੰਦ ਲੋਆਂ ਨੂੰ, ਨਜ਼ਰਬੰਦ ਲੋਆਂ ਨੂੰ ਤਦੇ ਕਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਹੋਣੋਂ ਡਰਦੀ ਏ ਦਿੱਲੀ। ਝੂਠ ਬੋਲਣਾ, ਕੁਫਰ ਤੋਲਣਾ ਫਿਤਰਤ ਹੈ ਇਸ ਦੀ। ਝੂਠ ਬੋਲਣਾ, ਕੁਫਰ ਤੋਲਣਾ ਆਦਤ ਹੈ ਇਸ ਦੀ, ਬੁਰੀ ਆਦਤ ਹੈ ਇਸ ਦੀ। ਨ੍ਹੇਰਿਆਂ ਦੇ ਵਿੱਚ ਕਰ ਘੁਟਾਲੇ, ਨ੍ਹੇਰਿਆਂ ਦੇ ਵਿੱਚ ਕਰ ਘੁਟਾਲੇ ਧਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਹੋਣੋਂ ਡਰਦੀ ਏ ਦਿੱਲੀ। ਨਾਬਰ ਇਹਦੇ ਹੁਕਮਾਂ ਕੋਲੋਂ ਸੋਚ ਜੋ ਹੋ ਜਾਏ, ਸੋਚ ਜੋ ਹੋ ਜਾਵੇ, ਸੋਚ ਜੋ ਹੋ ਜਾਵੇ, ਨਾਬਰ ਸੋਚ ਜੋ ਹੋ ਜਾਵੇ। ਦੇਸ਼ ਧਰੋਹ ਦਾ, ਦੇਸ਼ ਧਰੋਹ ਦਾ ਦੋਸ਼ ਉਹਦੇ ਸਿਰ ਮੜ੍ਹਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਹੱਕ ਜਮਹੂਰੀ ਕੁਚਲਣ ਸੰਘੀ ਸੱਚ ਦੀ ਘੁੱਟਣ ਲਈ। ਹੱਕ ਜਮਹੂਰੀ ਕੁਚਲਣ ਸੰਘੀ ਸੱਚ ਦੀ ਘੁੱਟਣ ਲਈ, ਸੰਘੀ ਸੱਚ ਦੀ ਘੁੱਟਣ ਲਈ। ਗੋਲ ਗੁਫਾ ਵਿੱਚ ਬਹਿ ਤਰਕੀਬਾਂ, ਗੋਲ ਸੁਰੰਗ ਵਿੱਚ ਬਹਿ ਤਰਕੀਬਾਂ ਘੜਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਖੌਫ ਤੇ ਸਹਿਮ ਫੈਲਾ ਕੇ ਕਰੇ ਸ਼ਿਕਾਰ ਜ਼ਿੰਦਗੀ ਦੇ। ਖੌਫ ਤੇ ਸਹਿਮ ਫੈਲਾ ਕੇ ਕਰੇ ਸ਼ਿਕਾਰ ਜ਼ਿੰਦਗੀ ਦੇ, ਕਰੇ ਸ਼ਿਕਾਰ ਜ਼ਿੰਦਗੀ ਦੇ। ਬੇਦੋਸ਼ੀ ਰਤ ਵਿੱਚ ਨਹਾ ਕੇ, ਬੇਦੋਸ਼ੀ ਰਤ ਵਿੱਚ ਨਹਾ ਕੇ ਠਰਦੀ ਏ ਦਿੱਲੀ।
ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਤਖ਼ਤਾਂ ਤਾਜਾਂ ਨੂੰ ਵੰਗਾਰੇ, ਲਿਖ ਜੋ ਜ਼ਫ਼ਰਨਾਮੇ। ਤਖ਼ਤਾਂ ਤਾਜਾਂ ਨੂੰ ਵੰਗਾਰੇ, ਲਿਖ ਜੋ ਜ਼ਫ਼ਰਨਾਮੇ, ਲਿਖ ਜੋ ਜ਼ਫ਼ਰਨਾਮੇ। ਕਿੱਥੇ ਉਸ ਕਲਮ ਨੂੰ, ਭਲਾ ਕਿੱਥੇ ਉਸ ਕਲਮ ਨੂੰ ਯਾਰੋ ਜਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਨਜ਼ਰ ਬੰਦ ਲੋਆਂ ਨੂੰ ਤਦੇ ਕਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਜ਼ਾਹਿਰ ਹੈ ਕਿ ਚਾਨਣ ਕੋਲੋਂ ਡਰਦੀ ਏ ਦਿੱਲੀ। ਧੰਨਵਾਦ।